ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਆਪਾਂ ਪਿੰਡ ਕਰਾੜ ਵਾਲੇ ਆਏ ਆ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਇੱਕ ਝੋਟੀ ਆ ਸੂਈ ਸਵਾਈ ਜੀ, ਠੀਕ ਹੈ ਜੀ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਥੱਲੇ ਚੰਗੀ ਹੈ ਜੀ, ਗੱਲਬਾਤ ਸਾਰੀ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਬਬਲੂ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਹਾਂ, ਵਧੀਆ, ਪ੍ਰਮਾਤਮਾ ਦੀ ਕਿਰਪਾ ਜੀ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ ਆਪਣਾ 7009198064 ਜੀ।
ਓਕੇ ਜੀ, ਤੇ ਪਿੰਡ ਜੀ?
ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਤੇੜੇ ਜੀ?
ਨੇੜੇ ਇੱਧਰ ਰਾਮਪੁਰਾ ਜੀ, ਇੱਧਰ ਰਾਮਪੁਰਾ ਜੀ, ਇੱਧਰ ਤਪਾ ਜੀ।
ਓਕੇ ਜੀ, ਤੇ ਅੱਜ ਆਪਾਂ ਇੱਕ ਝੋਟੀ ਦਿਖਾਉਣੀ ਆ ਵੀਰੇ?
ਇੱਕ ਝੋਟੀ ਦਿਖਾਉਣੀ ਆ ਭਰਾ ਮੇਰਾ, ਟੌਪ ਦਾ ਨਗੀਨੇ ਦਿਖਾਉਣਾ ਆਪਾਂ ਨੂੰ। ਨਵੇਂ ਸਾਲ ਤੇ ਟੌਪ ਦਾ ਨਗੀਨਾ ਲੈ ਕੇ ਆਏ, ਪਿਓਰ ਹਰਿਆਣੇ ਦੀ ਭਰਾ।
ਠੀਕ ਆ ਵੀਰੇ, ਆਹ ਦੇਖੋ ਲੇਵਾ ਲੂਵਾ ਕਰੋ ਚੈੱਕ, ਇੱਕ ਨੰਬਰ। ਤੇ ਮਗਰ ਆ ਗਈ ਕੱਟੀ ਹਨਾ?
ਕੱਟੀ ਜੀ।
ਤੇ ਕਿੰਨੇ ਦਿਨਾਂ ਦੀ ਸੂਈ ਵੀ ਆ ਬਬਲੂ ਇਹ?
ਸੂਈ ਨੂੰ ਅੱਜ ਬਾਈ ਇਹਨੂੰ 12ਵਾਂ 13ਵਾਂ ਦਿਨ ਆ।
12ਵਾਂ। ਕਿੰਨਾ ਦੁੱਧ ਰੈਡੀ ਆ ਹੁਣ?
ਦੁੱਧ ਭਰਾ ਮੇਰੇ ਇਹਦੇ ਥੱਲੇ ਹੁਣ 14 ਕਿਲੋ ਰੈਡੀ ਆ।
14 ਕਿਲੋ ਰੈਡੀ ਆ ਜੋ।
ਆਪਣੇ ਹੈਗੇ ਘਰੇ ਚਾਰ ਡੰਗ ਚੋ ਕੇ ਲੈ ਜਾ ਆਪਣੇ ਘਰੇ।
ਠੀਕ ਆ ਵੀਰੇ, ਤੇ ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਹੁਣ 12 ਤੋਂ 13 ਕਿਲੋ ਆ?
ਹਾਂ ਬਈ, 13 14 ਕਿਲੋ ਜਮਾ, 14 ਕਿਲੋ ਰੈਡੀ ਆ।
ਠੀਕ ਆ ਵੀਰੇ, ਤੇ ਝੋਟੀ ਪੂਰੀ ਕੱਦ ਕਾਠ ਦੀ ਚੰਗੀ ਹੈ ਜੀ, ਤੇ ਥਣ ਲੇਵੇ ਦੀ ਵੀ ਪੂਰੀ ਵਧੀਆ। ਤੇ ਬਾਈ ਕਹਿੰਦਾ ਆਇਓ, ਆ ਕੇ ਆਪਦੀ ਚੁਆਈ ਕਰਕੇ ਲੈ ਕੇ ਜਾਇਓ। ਕਹਿੰਦਾ ਆਪਾਂ ਤਾਂ ਧਾਰਾਂ ਵੀ ਨਹੀਂ ਮਾਰ ਕੇ ਦਿਖਾਉਣੀਆਂ। ਠੀਕ ਆ ਜੀ, ਹੱਥ ਨੂੰ
ਸੱਟ ਵੱਜ ਗਈ ਨਾ ਬਾਈ, ਕਰਾ ਪਰ ਹੱਥ ਤੱਤਾ ਲੱਗ ਗਿਆ, ਨਹੀਂ ਆਪਾਂ ਧਾਰਾਂ ਮਾਰ ਕੇ ਦਿਖਾਉਣੇ ਫਿਰ।
ਓਕੇ ਓਕੇ, ਠੀਕ ਆ, ਉਹ ਤਾਂ ਜਦੋਂ ਅਗਲੇ ਨੇ ਆਉਣਾ ਵੀਰੇ ਚੋ ਕੇ ਲੈ ਜਾਣੀ ਆ ਹਨਾ ਬਬਲੂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਧਾਰਾਂ ਮਾਰ ਕੇ ਦਿਖਾਉਣੇ। ਹਾਂ ਵੀਰੇ। ਹਾਂ।
ਜੇ ਤਾਂ ਕੋਈ ਚੱਕਰ ਵਾਲੀ ਗੱਲ ਹੋਵੇ, ਜੇ ਤਾਂ ਇਹ ਸੂਣ ਵਾਲੀ ਹੋਵੇ ਹਨਾ, ਸੂਈ ਸਵਾਈ ਆ ਸਾਹਮਣੇ ਹੈਗੀ ਤੇ ਚਵਾ ਕੇ ਦੇਈ ਅਗਲੇ ਨੂੰ ਹਨਾ।
ਹਾਂ। ਹਾਂ।
ਤੇ ਬਾਈ ਕਹਿੰਦਾ ਆਇਓ ਦੋ ਟਾਈਮ ਚੋ ਕੇ ਲੈ ਕੇ ਜਾਓ। ਤੇ ਤਬਾਈ ਚੂਈ ਦੀ ਪੂਰੀ ਨਰਮਾ ਵੀਰੇ?
ਪੂਰੀ ਨਰਮਾ ਭਰਾ ਮੇਰਾ, ਮੇਰਾ ਹੱਥ ਕੱਲ ਕੱਲ ਹੱਥ ਮੱਚ ਗਿਆ ਯਾਰ, ਅੱਗ ਲੱਗ ਗਈ।
ਹੂੰ ਹੂੰ ਦਿਖਾ ਵੀ ਦੇ ਮਾੜਾ ਜਿਹਾ ਹੱਥ ਨੇੜੇ ਕਰਕੇ, ਅਗਲਾ ਕਹਿੰਦਾ
ਤਾਂ ਕਰਕੇ ਨਹੀਂ ਮੈਂ ਧਾਰਾਂ ਹੀ ਮਾਰ ਕੇ ਦਿਖਾ ਬਈ ਵਾਲਾ ਕਈ ਯਾਰ ਕਹਦੇ ਵੀ ਆਹ ਦੇਖ ਮੁੱਠੀ ਮਿਚਦੀ ਨੀ ਗੀ।
ਠੀਕ ਆ ਵੀਰੇ, ਹੱਥ ਤੇ ਲੱਗ ਗਿਆ। ਓਕੇ, ਤੇ ਥਣ ਲੇਵਾ ਦੇਖੋ ਥੱਲੇ ਸੂ ਤਾਂ ਹੀ ਲਾਈ ਫਿਰਦੀ ਆ ਹਨਾ ਲੇਵਾ ਤਾਂ।
ਧਾਰਾਂ ਮਾਰ ਕੇ ਵੀ ਦਿਖਾ ਦਿੰਦੇ। ਹਾਂ ਭਰਾ ਮੇਰੇ, ਹੁਣ ਦੁੱਧ ਵਾਲਾ ਪਸ਼ੂ ਦਾ ਹੁਣ ਚੋਣ ਦਾ ਟਾਈਮ ਆ।
ਇਧਰ ਨੂੰ ਕਰਿਓ ਮਾੜੀ, ਬੱਚਾ ਦਿਖਾਈ ਕੇ ਨਾ।
ਹਲੇ ਚੋਣ ਵਾਲੀ ਆ ਭਰਾ ਮੇਰੇ, ਤੋਂ ਬਾਅਦ ਚੋਵਾਂਗੇ।
ਠੀਕ ਆ ਵੀਰੇ, ਆਹ ਦੇਖੋ ਜੀ।
ਬੱਚਾ ਮਗਰ ਕੱਟੀ ਆ ਭਰਾ ਮੇਰੇ।
ਕੱਟੀ। ਕਿੰਨੇ ਦਿਨਾਂ ਦੀ ਸੂਈ ਵੀ ਆ ਇਹ?
ਸੂਈ ਨੂੰ ਅੱਜ ਬਈ ਹੋ ਗਿਆ 13 14 ਦਿਨ।
ਚਲੋ 15 ਲਾ ਲਓ ਪਾਉਂਦੀ।
15 ਦਾ ਘੱਟ ਹੀ ਆ।
ਤੇ ਬਾਕੀ ਤਾਂ ਪਿਓਰ ਮੋਹਰਾ ਚ ਆ ਗਈ ਹੈ ਨਾ ਥਣ।
ਫੁੱਲ ਹਾਈਟ, ਕੋਈ ਰੱਜ ਕੇ ਰਾਵੇ ਚੋਣ ਚ ਆ ਇੱਕ ਨੰਬਰ ਆ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਮੇਰੀ ਗਾਰੰਟੀ ਹੋਊ ਬਈ ਘਰ ਤੱਕ।
ਤੇ ਇੱਕ ਬਬਲੂ ਹੋਰ ਦੱਸ ਵੀ ਤਬਾਈ ਚੂਈ ਦੀ ਪੂਰੀ ਨਰਮ ਆ ਵੀਰੇ?
ਮੈਂ ਪੂਰੀ ਇੱਕ ਨੰਬਰ ਆ ਭਰਾ, ਜੇ ਹੱਥ ਲਾਉਣ ਦੀ ਲੋੜ ਨਹੀਂ ਆਪਣੇ ਘਰੇ ਆ ਕੇ ਥੱਲੇ। ਬਾਕੀ ਆਪਾਂ ਤੈਨੂੰ ਪਤਾ ਵੇਚਣਾ ਹੁੰਦਾ ਪਸ਼ੂ, ਆਪਾਂ ਚਬਾਈ ਦਾ ਗਲਤ ਨਹੀਂ ਲੈਂਦੇ।
ਤੇ ਬਾਕੀ ਦਾ ਦੁੱਧ
ਬਾਕੀ ਇਹ ਭਾਵੇਂ 200-300 ਕਿਲੋਮੀਟਰ ਤੋਂ ਆਈ ਆ ਬਈ, ਆਪਾਂ ਗਲਤ ਨਹੀਂ ਲੈਂਦੇ, ਹਰਿਆਣੇ ਦੀ ਮੈਂ ਆ।
ਠੀਕ ਆ, ਤੇ ਬਾਕੀ ਦਾ ਰੈਡੀ ਆ ਦੁੱਧ ਵਾਲੀ ਹਨਾ?
ਜਮਾ ਰੈਡੀ ਤਾਂ ਹਾਂ, ਦੁੱਧ ਜਮਾ ਦਾ ਵਾਲਾ ਬਾਲਟੀ ਚ ਬਸ ਕੱਲਾ ਦੁੱਧ ਪਾਉਣੀ ਆ।
ਓਕੇ, ਆਹ ਦੇਖੋ। ਠੀਕ ਆ ਵੀਰੇ, ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਇੱਕ ਨੰਬਰ, ਚਾਰੇ ਥਣ ਪੀੜੀ ਦੇ ਪਾਵਿਆਂ ਨੂੰ।
ਮੰਨ ਕੇ ਨਾ ਆਵੇ, ਹਾਈਟ ਵਾਲੀ ਆ ਭਰਾ ਮੇਰਾ। ਇੱਕ ਹੋਰ ਗੱਲ ਆ, ਐ ਸਿੰਗ ਤੋਂ ਲੈ ਕੇ ਪਿੱਠ ਤੇ ਪੁੜੇ ਤੇ ਐ ਇੱਕ ਤੋਂ ਐ ਹੱਥ ਕੋਈ ਬਈ 19 21 ਕੋਈ ਨੰਦ ਨਹੀਂ ਸਕਦਾ।
ਆ ਪੂਛ ਦਿਖਾਇਓ ਮਾੜੀ ਫੜ ਕੇ।
ਪਿਓਰ ਪਿਓਰ ਮੋਹਰਾ ਨਸਲਾ ਦੇਖੋ।
ਠੀਕ ਆ ਵੀਰੇ, ਠੀਕ ਆ।
ਤੇ ਪੂਛ ਦੇ ਇੱਕ ਵਾਲ ਵੀ ਨਹੀਂ ਚਿੱਟਾ।
ਠੀਕ ਆ ਵੀਰੇ,
ਤੇ ਬਾਕੀ ਹੋਰ ਆ, ਨਿੰਦ ਨਹੀਂ ਸਕਦਾ ਇਹਨੂੰ ਕੋਈ।
ਠੀਕ ਆ ਵੀਰੇ।
ਸਿਰ ਤੋਂ ਲੈ ਕੇ ਪੈਰਾਂ ਤੱਕ।
ਓਕੇ ਜੀ।
ਕਦੋਂ ਕਹੇ ਇਹਨੂੰ ਵੀ ਸਿੰਗ ਚ ਨੁਕਸ ਆ, ਪਿੱਠ ਪੁੜੇ ਚ, ਥਣ ਚ ਲੇਵਾ।
ਠੀਕ ਆ ਵੀਰੇ।
ਪਾਸਾ ਨਹੀਂ, ਕੋਈ ਆਸਾ ਨਹੀਂ, ਕੁਛ ਨਹੀਂ ਬਈ, ਇੱਕ ਨੰਬਰ ਆ।
ਚਲੋ ਹੁਣ ਫਿਰ ਇਹਦੇ ਡਿਮਾਂਡ ਦੱਸੋ ਜਾਇਜ਼ ਜੀ ਬਾਜਵ।
ਡਿਮਾਂਡ ਭਰਾ ਮੇਰਾ ਬਸ ਆਪਾਂ ਕੋਈ ਬਾਹਲਾ ਨਹੀਂ, ਆਪਾਂ ਬਸ 2-4 ਹਜ਼ਾਰ ਰੁਪਇਆ ਮਿਹਣੇ ਰੱਖਣਾਗਾ ਵੀ ਨਵਾਂ ਸਾਲ ਆ, ਆਪਾਂ ਨੂੰ ਦਿਹਾੜੀ ਬਣ ਜੇ ਤੇ ਅਗਲਾ ਦੁੱਧ ਪੀਣ ਨੂੰ ਮੈਂਹ ਮਿਲ ਜੇ।
ਠੀਕ ਹੈ ਜੀ।
ਬਸ 1.23 ਦੇ ਆਪਾਂ ਦੇ ਦਿਆਂਗੇ।
1.23 ਚ ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜੂ ਬਾਈ ਬਣ ਕੇ, ਵੀ ਕੋਈ ਐ ਨਾ ਆਖੇ ਵੀ ਕੋਈ ਪੰਜ ਛੱਡ ਦੇ, ਕੋਈ ਚਾਰ ਆਖੇ ਛੱਡ ਦੇ ਹਨਾ। ਉਹ ਕੰਮ ਨਹੀਂ, ਬਸ 1000 2000 ਦਾ ਘਰੇ ਬੰਦਾ ਮਾਣ ਹੀ ਕਰਨਾ ਆਪਾਂ।
ਓਕੇ ਜੀ।
ਹਾਂ।
ਠੀਕ ਆ ਵੀਰੇ, ਤੇ ਅੱਜ ਨਵਾਂ ਸਾਲ ਆ, ਸਾਰਿਆਂ ਨੂੰ ਮੇਰੇ ਵੀਰਾਂ ਨੂੰ ਨਵੇਂ ਸਾਲ Dhillon dairy Farm Bathinda ਦੇਖਣ ਆਇਆਂ ਨੂੰ ਸਾਰਿਆਂ ਨੂੰ ਵਧਾਈਆਂ ਜੀ ਨਵੇਂ ਸਾਲ ਦੀਆਂ। ਤੇ ਬਾਕੀ ਦਾ ਬਬਲੂ ਪੂਰੀ ਹੈ ਨਾ ਪਿੱਠ ਪੁੜੇ ਦੀ ਇੱਕ ਨੰਬਰ ਆ, ਕਿਤੇ ਖੁੰਝੀ ਵੀ ਨਹੀਂ।
ਹਾਂ ਹਾਂ।
ਆਹ ਦੇਖੋ ਕੁੰਬਲਾ ਵਗੈਰਾ ਭੋਰਾ ਵੀ ਨਹੀਂ, ਆਪਾਂ ਤੁਹਾਨੂੰ ਸਿੰਗ ਸੁੰਗ ਕਰਾ ਦਈਏ ਨੇੜੇ ਤੋਂ, ਚੈੱਕ ਕਰੋ ਜੀ ਚੈੱਕ, ਸਿੰਗ ਤੇ ਝੋਟੀ ਸਾਈਜ਼ ਵਾਈਜ਼ ਵਾਲੀ। ਇਧਰਲੇ ਪਾਸੇ ਹੋਇਆ ਮਾੜਾ ਜਿਹਾ ਚੈੱਕ, ਆਹ ਦੇਖੋ ਜੀ।
ਪੂਰੀ ਟੌਪ ਦਾ ਭਰਾ ਮੇਰੇ, ਟੌਪ ਦਾ ਨਗੀਨੀ ਹੈ।
ਆਹ ਦੇਖੋ ਮਗਰ ਆ ਗਈ ਕੱਟੀ।
ਦੰਦ ਕਾਲੀ ਸੱਪ ਵਰਗੀ।
ਬਾਕੀ ਦਾ ਦੁੱਧ ਤਿਆਰ ਵਾਲੀ ਝੋਟੀ ਆ ਹਨਾ?
ਦੁੱਧ ਤਿਆਰ ਵਾਲੀ ਭਰਾ।
ਓਕੇ ਜੀ, ਤੇ ਬਾਕੀ ਦੇ 1.23 ਚ ਤੁਹਾਡਾ ਮਾਨ।
ਵੀਡੀਓ ਧਾਰਾਂ ਮਾਰ ਕੇ ਦਿਖਾਉਣੀ ਗੱਲ ਕਰ ਮੇਰਾ, ਆਹ ਮੁੱਠੀ ਨਹੀਂ ਵੱਜਦੀ ਮੇਰੀ।
ਉਹ ਤਾਂ ਵੀਰੇ ਯਾਰ
ਇੱਕ ਹੱਥ ਰੱਖ ਕੇ ਤਾਂ ਮਾਰ ਕੇ ਦਿਖਾ ਦਿੰਦੇ ਆ।
ਨਹੀਂ ਬਸ ਵੀਰੇ, ਕੋਈ ਗੱਲ ਨਹੀਂ, ਅਗਲਾ ਆਊਗਾ ਆ ਕੇ ਚੋ ਕੇ ਲੈ ਜਾਊਗਾ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।